ਔਰ ਅੱਜ ਪੰਜਾਬ ਦੇ ਹਾਕੀ ਦੇ ਵਿੱਚ 10 ਖਿਡਾਰੀ ਇਕੱਲੇ ਪੰਜਾਬ ਦੇ ਆ ਔਰ 5 ਸਾਡੇ ਜ਼ਿਲ੍ਹੇ ਦੇ ਆ। ਇਹ ਇੱਕ ਵੱਡੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ, ਬਹੁਤ ਹੀ ਮਾਣ ਵਾਲੀ ਗੱਲ ਹੈ। उनका हर तरह सहयोग किया, हर तरह ਆਰਥਿਕ ਤੌਰ ਤੇ ਐਡਵਾਂਸ ਉਨਕੋ ਪੈਸੇ ਦਿੱਤੇ ਕਿ ਆਪ ਤੁਸੀਂ ਜਾ ਕੇ ਤਿਆਰੀ ਕਰੋ, ਤੇ ਉਹ ਤਿਆਰੀ ਦਾ ਸਿੱਟਾ ਹੀ ਹੈ ਕਿ ਅੱਜ ਖਿਡਾਰੀ ਜਿਹੜੇ ਉਹ ਜਿੱਤ ਕੇ ਆ ਰਹੇ, ਔਰ ਬਹੁਤ ਮਾਣ ਵਾਲੀ ਗੱਲ ਹੈ। ਉਹਨਾਂ ਦੀ ਗੱਲ ਸਹੀ ਹੈ, ਪਹਿਲਾਂ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ, ਹੁਣ ਮਾਨ ਸਾਹਿਬ ਲੱਗੇ ਆ, ਕੋਸ਼ਿਸ਼ ਕਰ ਰਹੇ। ਜਿਹੜੀਆਂ ਕੋਈ ਕਮੀਆਂ ਥੋੜ੍ਹੀਆਂ ਬਹੁਤੀਆਂ ਰਹਿੰਦੀਆਂ ਹੋਣਗੀਆਂ, ਉਹ ਵੀ ਦੂਰ ਕਰ ਦਿਆਂਗੇ। ਅਗਲੀ ਵਾਰ ਗੋਲਡ ਮੈਡਲ ਲੈ ਕੇ ਆਊਗੀ ਟੀਮ, ਕੋਈ ਗੱਲ ਨਹੀਂ। ਮੈਂ ਦੇਖਦਾ ਕਿ ਸਾਡੇ ਲਈ ਅੱਜ ਬੜਾ ਅੱਜ ਦਾ ਦਿਨ ਇਤਿਹਾਸਕ ਦਿਨ ਹੈ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀਆਂ ਖੇਡਾਂ ਪ੍ਰਤੀ ਪਿਛਲੇ 2.5 ਸਾਲ ਤੋਂ ਉਪਰਾਲੇ ਕੀਤੇ ਸੀਗੇ, ਉਹਨਾਂ ਦਾ ਨਤੀਜਾ ਜਿਹੜਾ ਆਉਣਾ ਸ਼ੁਰੂ ਹੋ ਗਿਆ। ਔਰ ਅੱਜ ਪੰਜਾਬ ਦੇ ਹਾਕੀ ਦੇ ਵਿੱਚ 10 ਖਿਡਾਰੀ ਇਕੱਲੇ ਪੰਜਾਬ ਦੇ ਆ ਔਰ 5 ਸਾਡੇ ਜ਼ਿਲ੍ਹੇ ਦੇ ਆ। ਇਹ ਇੱਕ ਵੱਡੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ, ਬਹੁਤ ਹੀ ਮਾਣ ਵਾਲੀ ਗੱਲ ਹੈ। ਸੋ ਅੱਗੇ ਵੀ ਕਿ ਸਾਡੇ ਖਿਡਾਰੀ ਗੋਲਡ ਲੈ ਕੇ ਆਏ, तो ਉਹਦੇ ਲਈ ਵੀ ਹੁਣ ਤਿਆਰੀ ਜਿਹੜੀ ਹੈ ਸ਼ੁਰੂ ਕरेंगे। और आपको पता कि हमारे मुख्यमंत्री साहब ने खिलाड़ियों को एशिया और ओलंपिक में जाने के लिए जो एडवांस में, एक तो होता ना कि जब आएंगे तब, एडवांस में उनकी तैयारी के लिए उनका हर तरह सहयोग किया, हर तरह ਆਰਥਿਕ ਤੌਰ ਤੇ ਐਡਵਾਂਸ ਉਨਕੋ ਪੈਸੇ ਦਿੱਤੇ ਕਿ ਆਪ ਤੁਸੀਂ ਜਾ ਕੇ ਤਿਆਰੀ ਕਰੋ, ਤੇ ਉਹ ਤਿਆਰੀ ਦਾ ਸਿੱਟਾ ਹੀ ਹੈ ਕਿ ਅੱਜ ਖਿਡਾਰੀ ਜਿਹੜੇ ਉਹ ਜਿੱਤ ਕੇ ਆ ਰਹੇ, ਔਰ ਬਹੁਤ ਮਾਣ ਵਾਲੀ ਗੱਲ ਹੈ।
ਧਾਲੀਵਾਲ ਸਾਹਿਬ, ਖਿਡਾਰੀ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਉਹ ਫੈਸਿਲਿਟੀਆਂ ਨਹੀਂ ਮਿਲਦੀਆਂ ਜੋ ਹਰਿਆਣੇ ਜਾਂ ਦੂਸਰੀ ਸਟੇਟਸ ਵਿੱਚ ਮਿਲਦੀਆਂ, ਜਿਸ ਕਰਕੇ ਅਸੀਂ ਹਮੇਸ਼ਾ ਹੀ ਗੋਲਡ ਤੋਂ ਜਿਹੜੇ ਵਾਂਝੇ ਰਹਿ ਜਾਂਦੇ। ਬੇਸ਼ੱਕ ਬ੍ਰਾਊਨਜ਼ ਮੈਡਲ ਹੁਣ ਤੱਕ ਜਿਹੜੇ 13 ਆ ਚੁੱਕੇ ਆ, 13ਵਾਂ ਮੈਡਲ ਆ ਹਾਕੀ ਦੇ ਵਿੱਚ, ਪਰ ਜਿਹੜੇ ਆ ਫੈਸਿਲਿਟੀਜ਼ ਪ੍ਰੋਪਰ ਨਹੀਂ ਮਿਲਦੀਆਂ।
ਨਹੀਂ, ਉਹਨਾਂ ਦੀ ਗੱਲ ਸਹੀ ਹੈ, ਪਹਿਲਾਂ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ, ਹੁਣ ਮਾਨ ਸਾਹਿਬ ਲੱਗੇ ਆ, ਕੋਸ਼ਿਸ਼ ਕਰ ਰਹੇ। ਜਿਹੜੀਆਂ ਕੋਈ ਕਮੀਆਂ ਥੋੜ੍ਹੀਆਂ ਬਹੁਤੀਆਂ ਰਹਿੰਦੀਆਂ ਹੋਣਗੀਆਂ, ਉਹ ਵੀ ਦੂਰ ਕਰ ਦਿਆਂਗੇ। ਅਗਲੀ ਵਾਰ ਗੋਲਡ ਮੈਡਲ ਲੈ ਕੇ ਆਊਗੀ ਟੀਮ, ਕੋਈ ਗੱਲ ਨਹੀਂ। ਹਾਂ,
ਸਾਰੇ ਮੈਚ ਦੇਖੇ ਕੁਲਦੀਪ ਧਾਲੀਵਾਲ ਸਾਹਿਬ, ਕਿਹੜਾ ਮੈਚ ਸਭ ਤੋਂ ਵਧੀਆ ਲੱਗਿਆ?
ਨਹੀਂ, ਮੈਚ ਸਾਰੇ ਹੀ ਬਹੁਤ ਵਧੀਆ ਸੀ, ਸਾਰੇ ਖਿਡਾਰੀ ਬਹੁਤ ਜ਼ਬਰਦਸਤ ਖੇਡੇ, ਵਧੀਆ ਖੇਡੇ। ਮਤਲਬ ਮੇਰਾ ਤਾਂ ਅਜੇ ਮਨ ਖੁਸ਼ ਹੋ ਗਿਆ, ਮਤਲਬ ਇੱਦਾਂ ਹੀ ਹੋਣਾ ਚਾਹੀਦਾ। ਹਾਂ।
ਸੋ ਨਸ਼ਿਆਂ ਨੂੰ ਬਿਲਕੁਲ ਜੀ, ਇਹ ਸਨ ਕੁਲਦੀਪ ਧਾਲੀਵਾਲ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਔਰ ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਹੋਰ ਵੀ ਖਿਡਾਰੀਆਂ ਨੂੰ ਫੈਸਿਲਿਟੀਆਂ ਦੇਵੇਗੀ ਔਰ ਅਗਲੀ ਵਾਰ ਹਾਕੀ ਜਿਹੜੀ ਹੈ ਉਹ ਗੋਲਡ ਜਿੱਤ ਕੇ ਆਵੇ, ਕਿਉਂਕਿ ਇਸ ਵਾਰ ਪੰਜਾਬ ਦੇ 10 ਪਲੇਅਰ ਜਿਹੜੇ ਨੇ ਹਾਕੀ ਦੇ ਵਿੱਚ ਖੇਡੇ ਨੇ ਔਰ ਅਗਲੀ ਵਾਰ ਅਜਿਹੀਆਂ ਫੈਸਿਲਿਟੀਆਂ ਦਿੱਤੀਆਂ ਜਾਣਗੀਆਂ ਔਰ ਹਾਕੀ ਦੇ ਵਿੱਚ ਲਾਜ਼ਮੀ ਗੱਲ ਹੈ ਕਿ ਅਗਲੀ ਵਾਰ ਜਿਹੜਾ ਉਹ ਗੋਲਡ ਆਵੇਗਾ। ਸਰਵਣ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਵਿਜੇ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।